DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਅੱਜ ਪਠ- ਜ਼ਿਲ੍ਹਾ ਪਠਾਨਕੋਟ ਦੇ ਜਿੰਨੇ ਵੀ ਹਿੰਦੂ ਸੰਗਠਨ ਸੀਗੇ, ਸਾਰਿਆਂ ਦੀ ਇੱਕ ਸਾਂਝੀ ਜਿਹੜੀ ਹੈ ਬੈਠਕ ਸੁਜਾਨਪੁਰ ਦੇ ਵਿੱਚ ਕੀਤੀ ਗਈ ਹੈ। ਤਾਂ ਜਾਗੋ ਨੂੰ ਲੈ ਕੇ ਜਿਹੜੀ ਹੈ ਬੈਠਕ ਕੀਤੀ ਗਈ ਹੈ। ਅਠਾਰਾਂ ਤਰੀਕ ਨੂੰ ਜਿਹੜੀ ਹੈ ਪਠਾਨਕੋਟ ਦੇ ਵਿੱਚ ਹਿੰਦੂ ਜਾਗੋ ਹਿੰਦੂ
ਪੰਜਾਬ ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਜਿਹੜਾ ਮਹਾਸੰਮੇਲਨ ਜਿਹੜਾ ਕਰਵਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਸੰਦੀਪ ਥਾਪਰ ਉੱਤੇ ਜਿਹੜਾ ਜਾਨਲੇਵਾ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਹਿੰਦੂ ਸੰਗਠਨ ਨੇ ਸਾਰੇ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਜਿਹੜਾ ਕਿ ਹਿੰਦੂ ਜਾਗੋ ਦੇ ਨਾਂ ਨੂੰ ਲੈ ਕੇ ਸੰਮੇਲਨ ਜਿਹੜਾ ਕਿ ਚਾਹੇ ਲੁਧਿਆਣਾ ਹੋਵੇ, ਫਗਵਾੜਾ ਹੋਵੇ, ਅੰਮ੍ਰਿਤਸਰ ਹੋਵੇ, ਤਾਂ ਹੁਣ ਪਠਾਨਕੋਟ ਦੇ ਵਿੱਚ ਜਿਹੜਾ ਕਰਵਾਇਆ ਜਾਏਗਾ ਅਠਾਰਾਂ ਤਰੀਕ ਨੂੰ, ਜਿਸ ਦੇ ਸੰਦਰਭ ਦੇ ਵਿੱਚ ਅੱਜ ਜਿਹੜੀ ਹੈ ਸਾਰੇ ਹਿੰਦੂ ਸੰਗਠਨ ਪਠਾਨਕੋਟ ਦੇ ਇਕੱਠੇ ਹੋਏ ਨੇ, ਤਾਂ ਉਹਨਾਂ ਵੱਲੋਂ ਬੈਠਕ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹਿੰਦੂ ਸੰਗਠਨ ਦੇ ਸਾਰੇ ਪਦਾਧਿਕਾਰੀਆਂ ਦਾ ਇਸ ਹਿੰਦੂ ਜਾਗੋ ਨੂੰ ਲੈ ਕੇ।
ਅੱਜ ਜਾਗੋ ਹਿੰਦੂ ਜਾਗੋ ਜਿਹੜੀ ਰੈਲੀ ਅਠਾਰਾਂ ਤਰੀਕ ਨੂੰ ਨਿਕਲ ਰਹੀ ਹੈ, ਉਹਦੀ ਅੱਜ ਪ੍ਰੈਸ ਕਾਨਫਰੰਸ ਜਿਹੜੀ ਹੈ, ਸੁਰਿੰਦਰ ਮਨਹਾਸ ਜੀ ਜਿਹੜੇ ਸਾਡੇ ਬੜੇ ਹੀ ਵਧੀਆ ਨੇਤਾ ਨੇ, ਉਹਨਾਂ ਦੀ ਦੇਖ ਰੇਖ ਵਿੱਚ ਇੱਥੇ ਮੀਟਿੰਗ ਬੁਲਾਈ ਗਈ ਹੈ। ਅੱਜ ਇਹ ਮੀਟਿੰਗ ਜਿਹੜੀ ਹੈ, ਅਠਾਰਾਂ ਤਰੀਕ ਦੀ ਰੂਪਰੇਖਾ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ। ਜਾਗੋ ਹਿੰਦੂ ਜਾਗੋ ਰੈਲੀ ਕਿਉਂ ਕੱਢਣੀ ਪਈ ਹੈ ਸਾਨੂੰ? ਉਹਦਾ ਇੱਕ ਮਕਸਦ ਹੈ ਕਿ ਪੰਜਾਬ ਦੇ ਵਿੱਚ ਵੱਧ ਰਿਹਾ ਅੱਤਵਾਦ, ਵੱਧ ਰਿਹਾ ਭਈਆਵਾਦ, ਵੱਧ ਰਿਹਾ ਆਤੰਕਵਾਦ, ਉਹਨੂੰ ਦੇਖਦੇ ਹੋਏ ਅੱਜ ਹਿੰਦੂਆਂ ਨੂੰ ਜਗਾਉਣ ਦੀ ਜ਼ਰੂਰਤ ਹੈ। ਹਿੰਦੂ ਜਾਗਿਆ, ਇਹ ਨਹੀਂ ਹੈਗਾ ਵੀ ਨਹੀਂ ਜਾਗਿਆ, ਜਾਗਿਆ, ਲੇਕਿਨ ਇਹ ਆਪਣੇ ਲਈ ਜਾਗਿਆ, ਦੂਸਰਿਆਂ ਲਈ ਨਹੀਂ। ਆਪਣੇ ਲਈ ਤੇ ਅਸੀਂ ਜਾਗਣੇ ਆ, ਲੇਕਿਨ ਦੂਸਰਿਆਂ ਲਈ ਵੀ ਜਾਗੋ। ਜਿਸ ਤਰ੍ਹਾਂ ਅੱਜ ਕੱਲ੍ਹ ਬਰਸਾਤ ਵਿੱਚ ਇੱਕ ਗੱਲ ਚੱਲ ਰਹੀ ਹੈ ਵੀ ਪੌਦੇ ਲਗਾਓ, ਪੌਦੇ ਸਾਰੇ ਲਾਉਂਦੇ ਨੇ, ਲੇਕਿਨ ਉਹਦੀ ਸਾਲ ਭਰ ਦੇਖਭਾਲ ਕੋਈ ਨਹੀਂ ਕਰਦਾ। ਜੇ ਅਸੀਂ ਆਪਣੀ ਔਲਾਦ ਦੀ ਦੇਖਭਾਲ ਸਾਲ ਭਰ ਕਰ ਸਕਦੇ ਹਾਂ ਤੇ ਇੱਕ ਪੌਦੇ ਦੀ ਦੇਖਭਾਲ ਕਰੀਏ ਤੇ ਅਸੀਂ ਬੜਾ ਵਧੀਆ ਵਾਤਾਵਰਨ ਜਿਹੜਾ ਉਹ ਠੀਕ ਕਰ ਸਕਦੇ ਹਾਂ। ਇਸ ਕਰਕੇ ਮੇਰੀ ਸਾਰੇ ਹਿੰਦੂ ਸੰਗਠਨਾਂ ਅੱਗੇ ਬੇਨਤੀ ਹੈ, ਅੱਜ ਸਾਡੇ ਵਿੱਚ ਕਾਫੀ ਹਿੰਦੂ ਸੰਗਠਨ ਆਏ ਨਾ, ਜਾਣੀ ਕਿ ਆਰ ਐਸ ਐਸ, ਬਜਰੰਗ ਦਲ, ਜਿਹੜਾ ਇੱਕ ਮੇਨ ਹਿੰਦੂਆਂ ਦਾ ਗੜ੍ਹ ਮੰਨਿਆ ਜਾਂਦਾ ਆਰ ਐਸ ਐਸ ਨੂੰ, ਉਹ ਸਾਡੇ ਵਿੱਚ ਬੈਠੇ ਨਾ, ਆਸ਼ੀਰਵਾਦ ਦੇਣ ਆਏ ਨਾ। ਅਸੀਂ ਤੇ ਇਹ ਜ਼ਰੂਰ ਕਵਾਂਗੇ ਵੀ ਜਿੱਥੇ ਵੀ ਹਿੰਦੂਆਂ ਦਾ ਕੋਈ ਇਕੱਠ ਹੁੰਦਾ, ਉੱਥੇ ਆਰ ਐਸ ਐਸ ਔਰ ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ ਨੂੰ ਜ਼ਰੂਰ ਨਿਯੋਤਾ ਦਿਓ। ਉਹ ਕਹਿੰਦੇ ਨੇ ਤੁਸੀਂ ਸਾਨੂੰ ਸੱਦਦੇ ਨਹੀਂ। ਜੇ ਅਸੀਂ ਕੁਛ ਦੇ ਨਹੀਂ ਸਕਦੇ ਤੇ ਅਸੀਂ ਲੈ ਜ਼ਰੂਰ ਸਕਦੇ ਹਾਂ। ਜੈ ਹਿੰਦ, ਹਰ ਹਰ ਮਹਾਦੇਵ।
ਅੱਜ ਦੀ ਜਿਹੜੀ ਮੀਟਿੰਗ ਹੈ, ਉਹਦਾ ਮੇਨ ਮਕਸਦ ਹੈ ਪੰਜਾਬ ਦੇ ਵਿੱਚ ਹਿੰਦੂਆਂ ਤੇ ਜਿਹੜੇ ਅਤਿਆਚਾਰ ਹੋ ਰਹੇ ਹੈ, ਉਹਨਾਂ ਨੂੰ ਕੰਟਰੋਲ ਕਰਨਾ ਔਰ ਸਰਕਾਰ ਨੂੰ ਉਹਦੇ ਪ੍ਰਤੀ ਜਗਾਉਣਾ। ਹਿੰਦੂ ਤੇ ਸਾਡਾ ਪਹਿਲਾਂ ਵੀ ਜਾਗਰਤ ਹੈ, ਅਸੀਂ ਤੇ ਸਿਰਫ ਹਿੰਦੂਆਂ ਨੂੰ ਇਕੱਠੇ ਕਰ ਰਹੇ ਹਾਂ ਔਰ ਉਹਨਾਂ ਹਿੰਦੂਆਂ ਨੂੰ ਇਕੱਠੇ ਕਰਕੇ ਅਸੀਂ ਤੇ ਉਹਨਾਂ ਹਿੰਦੂਆਂ ਨੂੰ ਇਕੱਠੇ ਕਰਕੇ ਇੱਕ ਮੂਵਮੈਂਟ ਚਲਾਣੀ ਹੈ all over Punjab, all over Hindustan. ਕਿਸੇ ਵੀ ਹਿੰਦੂ ਨਾਲ ਜਿੱਥੇ ਵੀ ਕੋਈ ਨਾਜਾਇਜ਼ ਹੁੰਦੀ ਹੈ, ਉੱਥੇ ਸਾਰੇ ਸੰਗਠਨ ਮਿਲ ਕੇ। ਇਸੇ ਕਰਕੇ ਜਿਹੜੀ ਸਾਡੀ ਜਾਗੋ ਦਾ ਇਹ ਸਿਸਟਮ ਸ਼ੁਰੂ ਹੋਇਆ ਸੀ, ਇਹ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਲੁਧਿਆਣੇ ਪਹੁੰਚਿਆ, ਲੁਧਿਆਣੇ ਤੋਂ ਫਗਵਾੜਾ ਪਹੁੰਚਿਆ, ਫਗਵਾੜੇ ਤੋਂ ਹੁਣ ਇਹ ਜ਼ਿਲ੍ਹਾ ਪਠਾਨਕੋਟ ਸੁਜਾਨਪੁਰ ਦੇ ਵਿੱਚ ਮਨਾਈ ਜਾ ਰਹੀ ਹੈ, ਜਿਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਸੁਰਿੰਦਰ ਮਨਹਾਸ ਜੀ ਸੁਜਾਨਪੁਰ ਦੇ ਵਿੱਚ ਜਿਹੜੀ ਹੈ ਜ਼ਿੰਮੇਵਾਰੀ ਲਈ ਹੈ। ਸਾਰੇ ਹਿੰਦੂ ਸੰਗਠਨ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਉਹਨਾਂ ਦੇ ਨਾਲ ਖੜ੍ਹੇ ਹੈ। ਅਸੀਂ ਉਹਨਾਂ ਦੀ ਸਾਰੇ ਪੱਖੋਂ ਸਹਾਇਤਾ ਕਰਨ ਨੂੰ ਤਿਆਰ ਹੈ। ਮੇਰੀ ਸਾਰੇ ਹਿੰਦੂਆਂ ਨੂੰ ਅਪੀਲ ਹੈ, ਅਠਾਰਾਂ ਤਰੀਕ ਨੂੰ ਕਮਿਊਨਿਟੀ ਹਾਲ ਦੇ ਵਿੱਚ ਵੱਧ ਚੜ੍ਹ ਕੇ ਪਹੁੰਚੋ, ਬਾਹਰੋਂ ਆਏ ਜਥੇਬੰਦੀਆਂ ਦੇ ਵਿਚਾਰ ਸੁਣੋ ਤੇ ਆਪਣੇ ਆਪ ਨੂੰ ਇਸ ਕਾਬਲ ਬਣਾਓ ਕਿ ਅਸੀਂ ਇੱਕ ਦੂਜੇ ਦਾ ਸਾਥ ਦੇ ਸਕੀਏ। ਜੈ ਸ਼੍ਰੀ ਰਾਮ।
ਜਿੰਨੇ ਵੀ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਹਿੰਦੂ ਸੰਗਠਨ ਨੇ, ਉਹਨਾਂ ਵੱਲੋਂ ਇੱਕ ਜਿਹੜੀ ਸਾਂਝੀ ਵਾਰਤਾ ਮੀਟਿੰਗ, ਜਿਹੜੀ ਜਾਗੋ ਹਿੰਦੂ ਜਾਗੋ ਰੈਲੀ ਜਿਹੜੀ ਹੈ ਪੰਜਾਬ ਦੇ ਵਿੱਚ, ਜਿਹੜਾ ਪੂਰੇ ਸਾਡੇ ਸੀਨੀਅਰ ਲੀਡਰ ਭ੍ਰਮਣ ਕਰ ਰਹੇ ਨੇ, ਉਹਨੂੰ ਅਠਾਰਾਂ ਤਰੀਕ ਦਾ ਪ੍ਰੋਗਰਾਮ ਜਿਹੜਾ ਜਾਗੋ ਦਾ ਸੁਜਾਨਪੁਰ ਕਮਿਊਨਿਟੀ ਹਾਲ ਦੇ ਵਿੱਚ ਰੱਖਿਆ ਗਿਆ। ਉਸ ਨੂੰ ਦੇਖਦੇ ਹੋਏ ਅੱਜ ਸਾਡੇ ਜਿੰਨੇ ਵੀ ਸੀਨੀਅਰ ਲੀਡਰ ਨੇ, ਸ਼ਿਵ ਸੈਨਾ ਤੋਂ, ਬਜਰੰਗ ਦਲ ਤੋਂ, ਵਿਸ਼ਵ ਹਿੰਦੂ ਪਰਿਸ਼ਦ ਤੋਂ, ਜਿੰਨੇ ਵੀ ਸ਼ਿਵ ਸੈਨਾ ਦੇ ਆਲ ਸੰਗਠਨ ਨੇ, ਸਾਰਿਆਂ ਦੀ ਇੱਕ ਸਾਂਝੀ ਮੀਟਿੰਗ ਜਿਹੜੀ ਕਰਕੇ ਉਹ ਪ੍ਰੋਗਰਾਮ ਉਲੀਕਿਆ ਗਿਆ। ਅਗਲਾ ਪ੍ਰੋਗਰਾਮ ਭੋਏ ਦੇ ਵਿੱਚ, ਸਿਓੜੇ ਦੇ ਵਿੱਚ ਬਿੰਨੀ ਵਰਮਾ ਜੀ ਨੇ ਦਿੱਤਾ। ਉਸ ਤੋਂ ਅਗਲਾ ਜਿਹੜਾ ਲੜੀ ਵਾਈਜ਼ ਲੜੀ ਲਗਾਤਾਰ ਜਿਹੜੀਆਂ ਪ੍ਰੈਸ ਕਾਨਫਰੰਸਾਂ ਦਾ ਦੌਰ ਜਾਰੀ ਰਹੇਗਾ ਔਰ ਅਠਾਰਾਂ ਤਰੀਕ ਨੂੰ ਹੋਣ ਵਾਲੀ ਜਾਗੋ ਦਾ ਹੁੰਮ ਹੁਮਾ ਕੇ ਸਾਰੇ ਸੰਗਠਨਾਂ ਵੱਲੋਂ ਸਵਾਗਤ ਕੀਤਾ ਜਾਏਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
के लिए फॉलो करें DainikSavera T V, YouTube, Facebook, Instagram, X और व्हाट्सएप चैनल पर।